ਤਾਂ ਜਿੱਥੇ ਇੱਕ ਪਾਸੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਸਾਰਾ ਸ਼ਹਿਰ ਦੇ ਵਿੱਚ ਭਰਮਾਰ ਹੋਈ ਪਈ ਹੈ, ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਨੇ, ਖਬਰ ਵੀ ਨਸ਼ਰ ਕੀਤੀ ਹੈ, ਤੇ ਇਸ ਬਾਬਤ ਅਸੀਂ ਕਾਰਜ ਸਾਧਕ ਅਫਸਰ ਨਗਰ ਕੌਂਸਲ Kharar ਦੇ ਵਿੱਚ ਮਿਲਣ ਆਏ ਸੀਗੇ ਤਾਂ ਇਸ ਸਮੇਂ ਦੇਖਿਆ ਕਿ ਉਹ ਮੌਕੇ ਤੇ ਮੌਜੂਦ ਨਹੀਂ ਹੈਗੇ। ਦੋ ਤੋਂ ਤਿੰਨ ਵਾਰ ਪਹਿਲਾਂ ਵੀ ਸਾਡੇ ਵੱਲੋਂ ਆਇਆ ਗਿਆ, ਪਰ ਉਹ ਨਹੀਂ ਹੁੰਦੇ ਹੈਗੇ। ਨਵੇਂ EO ਨੇ ਜੁਆਇਨ ਜ਼ਰੂਰ ਕੀਤਾ ਹੈਗਾ, ਵਿਜੇ ਜਿੰਦਲ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈਗਾ। ਕਹਿੰਦੇ ਨੇ ਉਹਨਾਂ ਕੋਲ ਜਿਹੜਾ ਐਡੀਸ਼ਨਲ ਚਾਰਜ ਵੀ ਹੈਗਾ ਨਏ ਗਾਉਂ ਦਾ। ਪਰ ਦੱਸ ਦਈਏ ਕਿ ਜਦੋਂ ਵੀ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਨਹੀਂ ਮਿਲਦੇ। ਪਰ ਦੂਜੇ ਪਾਸੇ ਅਸੀਂ ਤਸਵੀਰ ਅੰਦਰ ਦੀ ਵੀ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਅੰਦਰ ਗਏ ਹੈਗੇ ਨੇ, ਜਿਹੜੇ ਉਹਨਾਂ ਦਾ ਸੈਕਿੰਡ ਚਾਰਜ ਜਿਹੜਾ ਹੈਗਾ, ਉਹ ਵੀ ਜਿਹੜੇ ਅਫਸਰ ਹੈਗੇ ਨੇ ਮੌਕੇ ਤੇ ਮੌਜੂਦ ਨਹੀਂ ਹੈ, ਖਾਲੀ ਕੁਰਸੀ ਜ਼ਰੂਰ ਦਿਖਾਈ ਦਿੱਤੀ ਹੈਗੀ। ਪਰ ਸਵਾਲ ਇਹ ਹੈਗਾ ਕਿ ਇਸ ਤਰ੍ਹਾਂ ਦੇ ਜਿਹੜੇ ਨਜਾਇਜ਼ ਕਬਜ਼ੇ ਨੇ ਕਦੋਂ ਤੱਕ ਜਿਹੜੇ ਹੈਗੇ ਇਹ ਜਾਰੀ ਰਹਿਣਗੇ? ਕਿਉਂ ਨਹੀਂ EO ਸਾਹਿਬ ਕੰਮ ਕਰ ਰਹੇ ਹੈਗੇ ਜਾਂ ਉਹਨਾਂ ਦੇ ਅਧਿਕਾਰੀ ਕਿਉਂ ਨਹੀਂ ਕੰਮ ਕਰ ਰਹੇ ਹੈਗੇ? ਸਵਾਲ ਇਸ ਸਮੇਂ ਵੱਡੇ ਇਹੀ ਖੜੇ ਹੋ ਰਹੇ ਨੇ। ਕੈਮਰਾ ਪਰਸਨ ਤੇਜਿੰਦਰ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air, Kharar, ਮੋਹਾਲੀ। ਤਾਂ ਜਿੱਥੇ ਇੱਕ ਪਾਸੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਸਾਰਾ ਸ਼ਹਿਰ ਦੇ ਵਿੱਚ ਭਰਮਾਰ ਹੋਈ ਪਈ ਹੈ, ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਨੇ, ਖਬਰ ਵੀ ਨਸ਼ਰ ਕੀਤੀ ਹੈ, ਤੇ ਇਸ ਬਾਬਤ ਅਸੀਂ ਕਾਰਜ ਸਾਧਕ ਅਫਸਰ ਨਗਰ ਕੌਂਸਲ Kharar ਦੇ ਵਿੱਚ ਮਿਲਣ ਆਏ ਸੀਗੇ ਤਾਂ ਇਸ ਸਮੇਂ ਦੇਖਿਆ ਕਿ ਉਹ ਮੌਕੇ ਤੇ ਮੌਜੂਦ ਨਹੀਂ ਹੈਗੇ। ਦੋ ਤੋਂ ਤਿੰਨ ਵਾਰ ਪਹਿਲਾਂ ਵੀ ਸਾਡੇ ਵੱਲੋਂ ਆਇਆ ਗਿਆ, ਪਰ ਉਹ ਨਹੀਂ ਹੁੰਦੇ ਹੈਗੇ। ਨਵੇਂ EO ਨੇ ਜੁਆਇਨ ਜ਼ਰੂਰ ਕੀਤਾ ਹੈਗਾ, ਵਿਜੇ ਜਿੰਦਲ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈਗਾ। ਕਹਿੰਦੇ ਨੇ ਉਹਨਾਂ ਕੋਲ ਜਿਹੜਾ ਐਡੀਸ਼ਨਲ ਚਾਰਜ ਵੀ ਹੈਗਾ ਨਏ ਗਾਉਂ ਦਾ। ਪਰ ਦੱਸ ਦਈਏ ਕਿ ਜਦੋਂ ਵੀ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਨਹੀਂ ਮਿਲਦੇ। ਪਰ ਦੂਜੇ ਪਾਸੇ ਅਸੀਂ ਤਸਵੀਰ ਅੰਦਰ ਦੀ ਵੀ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਅੰਦਰ ਗਏ ਹੈਗੇ ਨੇ, ਜਿਹੜੇ ਉਹਨਾਂ ਦਾ ਸੈਕਿੰਡ ਚਾਰਜ ਜਿਹੜਾ ਹੈਗਾ, ਉਹ ਵੀ ਜਿਹੜੇ ਅਫਸਰ ਹੈਗੇ ਨੇ ਮੌਕੇ ਤੇ ਮੌਜੂਦ ਨਹੀਂ ਹੈ, ਖਾਲੀ ਕੁਰਸੀ ਜ਼ਰੂਰ ਦਿਖਾਈ ਦਿੱਤੀ ਹੈਗੀ। ਪਰ ਸਵਾਲ ਇਹ ਹੈਗਾ ਕਿ ਇਸ ਤਰ੍ਹਾਂ ਦੇ ਜਿਹੜੇ ਨਜਾਇਜ਼ ਕਬਜ਼ੇ ਨੇ ਕਦੋਂ ਤੱਕ ਜਿਹੜੇ ਹੈਗੇ ਇਹ ਜਾਰੀ ਰਹਿਣਗੇ? ਕਿਉਂ ਨਹੀਂ EO ਸਾਹਿਬ ਕੰਮ ਕਰ ਰਹੇ ਹੈਗੇ ਜਾਂ ਉਹਨਾਂ ਦੇ ਅਧਿਕਾਰੀ ਕਿਉਂ ਨਹੀਂ ਕੰਮ ਕਰ ਰਹੇ ਹੈਗੇ? ਸਵਾਲ ਇਸ ਸਮੇਂ ਵੱਡੇ ਇਹੀ ਖੜੇ ਹੋ ਰਹੇ ਨੇ। ਕੈਮਰਾ ਪਰਸਨ ਤੇਜਿੰਦਰ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air, Kharar, ਮੋਹਾਲੀ।
ਤਾਂ ਜਿੱਥੇ ਇੱਕ ਪਾਸੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਸਾਰਾ ਸ਼ਹਿਰ ਦੇ ਵਿੱਚ ਭਰਮਾਰ ਹੋਈ ਪਈ ਹੈ, ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਨੇ, ਖਬਰ ਵੀ ਨਸ਼ਰ ਕੀਤੀ ਹੈ, ਤੇ ਇਸ ਬਾਬਤ ਅਸੀਂ ਕਾਰਜ ਸਾਧਕ ਅਫਸਰ ਨਗਰ ਕੌਂਸਲ Kharar ਦੇ ਵਿੱਚ ਮਿਲਣ ਆਏ ਸੀਗੇ ਤਾਂ ਇਸ ਸਮੇਂ ਦੇਖਿਆ ਕਿ ਉਹ ਮੌਕੇ ਤੇ ਮੌਜੂਦ ਨਹੀਂ ਹੈਗੇ। ਦੋ ਤੋਂ ਤਿੰਨ ਵਾਰ ਪਹਿਲਾਂ ਵੀ ਸਾਡੇ ਵੱਲੋਂ ਆਇਆ ਗਿਆ ਪਰ ਉਹ ਨਹੀਂ ਹੁੰਦੇ ਹੈਗੇ। ਨਵੇਂ EO ਨੇ ਜੁਆਇਨ ਜ਼ਰੂਰ ਕੀਤਾ ਹੈਗਾ, ਵਿਜੇ ਜਿੰਦਲ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈਗਾ। ਕਹਿੰਦੇ ਨੇ ਉਹਨਾਂ ਕੋਲ ਜਿਹੜਾ ਐਡੀਸ਼ਨਲ ਚਾਰਜ ਵੀ ਹੈਗਾ ਨਏ ਗਾਉਂ ਦਾ। ਪਰ ਦੱਸ ਦਈਏ ਕਿ ਜਦੋਂ ਵੀ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਨਹੀਂ ਮਿਲਦੇ। ਪਰ ਦੂਜੇ ਪਾਸੇ ਅਸੀਂ ਤਸਵੀਰ ਅੰਦਰ ਦੀ ਵੀ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਅੰਦਰ ਗਏ ਹੈਗੇ ਨੇ, ਜਿਹੜੇ ਉਹਨਾਂ ਦਾ ਸੈਕਿੰਡ ਚਾਰਜ ਜਿਹੜਾ ਹੈਗਾ ਉਹ ਵੀ ਜਿਹੜੇ ਅਫਸਰ ਹੈਗੇ ਨੇ ਮੌਕੇ ਤੇ ਮੌਜੂਦ ਨਹੀਂ ਹੈ, ਖਾਲੀ ਕੁਰਸੀ ਜ਼ਰੂਰ ਦਿਖਾਈ ਦਿੱਤੀ ਹੈਗੀ। ਪਰ ਸਵਾਲ ਇਹ ਹੈਗਾ ਕਿ ਇਸ ਤਰ੍ਹਾਂ ਦੇ ਜਿਹੜੇ ਨਜਾਇਜ਼ ਕਬਜ਼ੇ ਨੇ ਕਦੋਂ ਤੱਕ ਜਿਹੜੇ ਹੈਗੇ ਇਹ ਜਾਰੀ ਰਹਿਣਗੇ? ਕਿਉਂ ਨਹੀਂ EO ਸਾਹਿਬ ਕੰਮ ਕਰ ਰਹੇ ਹੈਗੇ ਜਾਂ ਉਹਨਾਂ ਦੇ ਅਧਿਕਾਰੀ ਕਿਉਂ ਨਹੀਂ ਕੰਮ ਕਰ ਰਹੇ ਹੈਗੇ? ਸਵਾਲ ਇਸ ਸਮੇਂ ਵੱਡੇ ਇਹੀ ਖੜੇ ਹੋ ਰਹੇ ਨੇ। ਕੈਮਰਾ ਪਰਸਨ ਤੇਜਿੰਦਰ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air, Kharar, Mohali.